ਕੀ ਹਾਲ ਚਾਲ ਆ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ? ਦੋਸਤੋ, ਗੱਲ ਕਰਦੇ ਹਾਂ ਆਪਾਂ ਜਿਹੜਾ ਕਿ ਪਾਣੀ ਨੇ ਪੰਜਾਬ 'ਚ ਇੰਨਾ ਕਹਿਰ ਮਚਾਇਆ ਹੋਇਆ ਵਾ। ਪਾਣੀ ਬਹੁਤ ਹੀ ਜ਼ਿਆਦਾ ਆ ਚੁੱਕਿਆ ਵਾ ਦਰਿਆਵਾਂ 'ਚ ਭਾਜੀ। ਸੋ ਇਹ ਵੇਲਾ ਆ ਗਿਆ ਹੁਣ ਆਪਾਂ ਨੂੰ ਆਪਣੇ ਪੰਜਾਬੀ ਭਾਈਚਾਰੇ ਨਾਲ ਖੜ੍ਹਨ ਦਾ। ਅਤੇ ਆਓ ਸਾਰੇ ਆਪਾਂ ਭਰਾ ਮੇਰੇ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਜਾਈਏ ਕਿ ਜਿਹੜੀ ਇਹ ਕੁਦਰਤੀ ਆਫਤ ਆ, ਇਹਦੇ ਨਾਲ ਇਕੱਠੇ ਹੋ ਕੇ ਲੜ ਸਕੀਏ। ਅਤੇ ਬਾਕੀ ਜਿੱਥੇ ਗੱਟਿਆਂ ਦੀ ਲੋੜ ਆ, ਉੱਥੇ ਗੱਟੇ ਸੰਗਤ ਪਹੁੰਚਾਊਗੀ, ਪਹੁੰਚਾ ਵੀ ਰਹੀ ਆ। ਬਾਕੀ ਮਹਾਂਪੁਰਸ਼ ਸਰਹਾਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀ ਬੜੀ ਹੀ ਸੇਵਾ ਵਾ। ਬਾਬੇ ਬੜੇ ਜੀ ਦੇਖੇ ਆ, ਪਰ ਬਾਬਾ ਸੁੱਖਾ ਸਿੰਘ ਵਰਗਾ ਬਾਬਾ ਨਹੀਂ ਦੇਖਣਾ। ਸਰਹਾਲੀ ਸਾਹਿਬ ਵਾਲੇ ਖੁਦ ਆਪ ਅੱਗੇ ਯਾਰ ਹੋ ਕੇ ਲੋਕਾਂ ਦੀਆਂ ਫਸਲਾਂ ਬਚਾਉਣ ਲਈ ਲੱਗੇ ਹੋਏ ਆ। ਅਤੇ ਸਰਕਾਰਾਂ ਦੇ ਇੱਥੇ ਕੰਨ 'ਤੇ ਜੂੰ ਨਹੀਂ ਯਾਰ ਸਰਕਦੀ। ਹੈਲੀਕਾਪਟਰ ਵੀ ਗਾਇਬ ਹੋ ਗਿਆ ਮਾਨ ਸਾਹਿਬ ਦਾ ਕੱਲ੍ਹ ਪਰਸੋਂ ਦਾ, ਪਤਾ ਨਹੀਂ ਕਿੱਥੇ ਗਿਆ ਵਾ। ਸੋ ਵੀਰੋ, ਖੜ੍ਹ ਜਾਓ ਮੋਢੇ ਨਾਲ ਮੋਢਾ ਜੋੜ ਕੇ, ਜਿੱਥੇ ਹਰੇ ਚਾਰੇ ਦੀ ਲੋੜ ਹਰਾ ਚਾਰਾ ਪਹੁੰਚਾਓ, ਜਿੱਥੇ ਮੰਨ ਲਓ ਮੈਡੀਸਨ ਦੀ ਲੋੜ ਆ ਉੱਥੇ ਦਵਾਈਆਂ ਪਹੁੰਚਾਓ, ਜਿੱਥੇ ਕਿਸ ਤਰ੍ਹਾਂ ਦੀਆਂ ਵੀ ਕੋਈ ਵੀ ਵਸਤਾਂ ਚਾਹੀਦੀਆਂ, ਤਰਪਾਲ ਜੋ ਕੁਛ ਵੀ, ਤਾਂ ਪਹੁੰਚਦੀਆਂ ਕਰੋ। ਜਿਵੇਂ ਪਿਛਲੀ ਵਾਰੀ ਦੋ ਹਜ਼ਾਰ ਤੇਈ 'ਚ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਸੀ ਨਾ, ਇਸ ਸਾਲ ਵੀ ਖੜ੍ਹ ਜਾਓ। ਬਾਕੀ ਜਿਹੜੀਆਂ ਸਾਡੀਆਂ ਸੰਸਥਾਵਾਂ ਵਾ, ਕੋਈ ਵੀ ਖਾਲਸਾ ਐਡ ਹੋ ਗਈ, ਡਾਕਟਰ ਓਬਰਾਏ ਜੀ ਹੋ ਗਏ, ਹੋਰ ਵੀ ਬੜੀਆਂ ਸੰਸਥਾਵਾਂ, ਸਾਰੀਆਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਭਰਾਓ, ਤੁਹਾਡੇ ਤੋਂ ਬਿਨਾਂ ਹੁਣ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਇਸ ਕੁਦਰਤੀ ਆਫਤ ਦੇ ਵਿੱਚ। ਤਕੜੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਬਚਾਓ ਸਾਰੇ ਕਿਸਾਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।